ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 72 ਘੰਟਿਆਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ 10 ਮਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਜੇਕਰ ਆਪਾਂ ਦੇਖਦੇ ਹਾਂ ਪੰਜਾਬ ਦੀਆਂ, ਪੰਜਾਬ ਦੇ ਵਿੱਚ ਦੇਖ ਸਕਦੇ ਹਾਂ ਕਿ ਇਸ ਵੇਲੇ ਬੱਦਲਵਾਈ ਬਣੀ ਹੋਈ ਹੈ ਜੀ, ਖਾਸ ਕਰ ਮਾਝਾ ਤੇ ਦੁਆਬਾ ਖੇਤਰ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਰੋਪੜ, ਮੋਹਾਲੀ, ਚੰਡੀਗੜ੍ਹ, ਲੁਧਿਆਣਾ ਦੇ ਕੁਝ ਖੇਤਰ। ਸੋ ਇਹਨਾਂ ਭਾਗਾਂ ਦੇ ਵਿੱਚ ਬੱਦਲ ਉੱਪਰ ਬਣੇ ਹੋਏ ਨੇ ਉੱਪਰਲੇ ਲੈਵਲ 'ਤੇ। ਕਣੀਆਂ ਦੇ ਆਸਾਰ ਨੇ ਜੀ। ਆਉਂਦੇ ਘੰਟਿਆਂ ਦੇ ਵਿੱਚ ਕਿਤੇ ਕਿਤੇ ਹਲਕੀ ਕਣੀਆਂ ਡਿੱਗ ਸਕਦੀਆਂ ਨੇ, ਵੱਡੇ ਮੀਂਹ ਝੱਖੜ ਦੇ ਆਸਾਰ ਘੱਟ ਨੇ। ਜੇਕਰ ਸਵੇਰ ਤੋਂ ਧੁੱਪ ਲੱਗਦੀ ਹੈ ਜੀ ਅੱਜ ਦਿਨ ਦੇ ਵਿੱਚ, ਤੇ ਕਿਤੇ ਕਿਤੇ ਬੱਦਲ ਜਿਹੜੇ ਆ ਬਣ ਸਕਦੇ ਨੇ ਸ਼ਾਮ ਤੱਕ, ਜੋ ਕਿ ਕਿਤੇ ਕਿਤੇ ਹਲਕੇ ਛਰਾਟੇ ਜਾਂ ਫਿਰ ਕਿਤੇ ਕਿਤੇ ਹੋ ਸਕਦਾ ਦਰਮਿਆਨੇ ਛਰਾਟੇ ਵੀ ਲਵਾ ਦੇਣ। ਸੋ ਇਹ ਬੱਦਲਾਂ ਦਾ ਨਿਰਮਾਣ ਹੋ ਸਕਦਾ ਸ਼ਾਮ ਤੱਕ, ਜੇਕਰ ਧੁੱਪ ਲੱਗ ਜਾਂਦੀ ਆ, ਪੂਰਾ ਖੁੱਲ੍ਹ ਕੇ ਚੱਲ ਜਾਂਦਾ, ਤੇ ਇਹ ਆਸਾਰ ਹੈ ਜਿਹੜੇ ਮੀਂਹ ਦੇ ਹਾਲੇ ਬਣੇ ਹੋਏ ਨੇ। ਸੋ ਅਗਲੇ ਜਿਹੜੇ 72 ਘੰਟੇ ਨੇ, ਮੌਸਮ ਵਿਭਾਗ ਨੇ ਅਲਰਟ ਜਿਹੜੇ ਆ ਜਾਰੀ ਕੀਤੇ ਹੋਏ ਨੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ। ਸੋ ਮੀਂਹ ਹਾਲੇ ਦਰਜ ਹੋਣਗੇ ਜੀ, ਇੱਕ ਦੋ ਹਨੇਰੀਆਂ ਆ ਸਕਦੀਆਂ ਨੇ, ਪਰ ਘੱਟ ਖੇਤਰੀ ਕਾਰਵਾਈਆਂ ਹੋਣਗੀਆਂ, ਯਾਨੀ ਕਿ ਬਹੁਤ ਵੱਡੇ ਲੈਵਲ 'ਤੇ ਮੀਂਹ ਝੱਖੜ ਦੀ ਉਮੀਦ ਨਹੀਂ ਹੋਏਗੀ। ਜਿਹੜੇ ਹੁਣ ਮੀਂਹ ਦਰਜ ਹੋਣਗੇ, ਉਹ ਟੁੱਟਵੇਂ ਤੌਰ 'ਤੇ ਦਰਜ ਹੋਣਗੇ, ਯਾਨੀ ਕਿ ਅਲੱਗ ਥਲੱਗ ਕੁਛ ਕੁ ਭਾਗਾਂ ਦੇ ਵਿੱਚ ਦਰਜ ਹੋਣਗੇ, ਜਿਵੇਂ ਮਾਲਵੇ ਦੇ ਕੁਛ ਪੱਛਮੀ ਭਾਗ ਹੋ ਸਕਦੇ ਨੇ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ ਔਰ ਮਾਝੇ ਦੇ ਖੇਤਰ ਹੋ ਸਕਦੇ ਨੇ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਗੁਰਦਾਸਪੁਰ, ਇਹਨਾਂ ਭਾਗਾਂ ਦੇ ਵਿੱਚ ਕਿਤੇ ਕਿਤੇ ਟੁੱਟਵੇਂ ਤੌਰ 'ਤੇ ਮੀਂਹ ਲੱਗਣਗੇ। ਅਗਲੇ 4-5 ਦਿਨਾਂ ਲਈ ਅਲਰਟ ਹੈ ਜਿਹੜੇ ਜਾਰੀ ਕੀਤੇ ਹੋਏ ਨੇ। ਜੇਕਰ ਆਪਾਂ ਅਗਲੇ 72 ਘੰਟਿਆਂ ਦੀ ਗੱਲ ਕਰਦੇ ਹਾਂ ਜੀ, ਸਕਰੀਨ 'ਤੇ ਦੇਖ ਸਕਦੇ ਹਾਂ thunderstorm, lightning and gusty wind, ਯਾਨੀ ਕਿ 30-40 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਪਲੱਸ ਥੰਡਰਸਟਾਰਮ, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਜਿਹੜੇ ਅਲਰਟ ਨੇ ਉਹ ਜਾਰੀ ਕੀਤੇ ਜਾ ਚੁੱਕੇ ਨੇ। ਅੱਜ ਦੇ ਲਈ, ਕੱਲ੍ਹ ਦੇ ਲਈ, ਪਰਸੋਂ ਦੇ ਲਈ, ਯਾਨੀ ਕਿ 10, 11, 12 ਤਰੀਕ ਤੱਕ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤੇ ਨੇ। ਹਾਲੇ ਟੁੱਟਵੇਂ ਤੌਰ 'ਤੇ ਮੀਂਹ ਜਿਹੜੇ ਆ ਦਰਜ ਹੁੰਦੇ ਰਹਿਣਗੇ ਤੇ ਜੇਕਰ ਸਿਸਟਮ ਨੂੰ ਸਪੋਰਟ ਮਿਲਦੀ ਹੈ ਧੁੱਪ ਦੀ, ਤੇ ਕਿਤੇ ਕਿਤੇ ਫਿਰ ਗਰਜ ਲਿਸ਼ਕ ਦੇ ਨਾਲ ਛਰਾਟੇ ਜਿਹੜੇ ਆ ਤੇਜ਼ ਵੀ ਲੱਗ ਸਕਦੇ ਨੇ। ਸੋ ਦੁਪਹਿਰ ਬਾਅਦ ਮੀਂਹ ਦਾ ਸਿਲਸਿਲਾ ਸ਼ੁਰੂ ਹੋ ਸਕਦਾ ਕੁਝ ਖੇਤਰਾਂ ਦੇ ਵਿੱਚ। ਜਿੱਥੇ ਬੱਦਲ ਬਣੇਗਾ, ਉੱਥੇ ਮੀਂਹ ਦੀ ਉਮੀਦ ਜਿਹੜੀ ਆ ਰਹੇਗੀ ਤੇ ਬਹੁਤ ਤਗੜੇ ਹਨੇਰ ਝੱਖੜ ਦੀ, ਜਿਹੜਾ ਕਿ ਲਹਿੰਦੇ ਵਾਲੇ ਪਾਸੇ ਸ਼ੁਰੂ ਹੋਵੇ ਤੇ ਚੜ੍ਹਦੇ ਵਾਲੇ ਪਾਸੇ ਨੂੰ ਜਾਵੇ, ਇੱਦਾਂ ਦੇ ਹਨੇਰ ਝੱਖੜ ਦੇ ਆਸਾਰ ਹੁਣ ਘੱਟ ਨੇ। ਕੁਝ ਖੇਤਰਾਂ ਦੇ ਵਿੱਚ ਜਿਹੜੀਆਂ ਸੀਮਿਤ ਕਾਰਵਾਈਆਂ ਹੁਣ ਵੇਖਣ ਨੂੰ ਮਿਲ ਸਕਦੀਆਂ ਨੇ। ਧੰਨਵਾਦ ਜੀ, ਸ਼ੁਕਰੀਆ।